ਕੱਲ ਅਸੀਂ ਪੂਰੇ ਦੇਸ਼ ਭਰ ਦੇ ਨਵੇਂ ਚੁਣੇ ਐਮਪੀ ਜਿਹੜੇ ਆ 240 ਭਾਜਪਾ ਨੂੰ ਛੱਡ ਕੇ ਐਨਡੀਏ ਤੇ ਵਿਰੋਧੀ ਤਲਾਂ ਦੇ ਐਮਪੀ ਨੂੰ ਮੰਗ ਪੱਤਰ ਦਵਾਂਗੇ ਪੰਜਾਬ ਦੇ ਵਿੱਚ 13 ਥਾਵਾਂ ਤੇ ਹਰਿਆਣਾ ਦੇ ਵਿੱਚ 5 ਥਾਵਾਂ ਤੇ ਰਾਜਸਥਾਨ ਦੇ ਵਿੱਚ 11 ਥਾਵਾਂ ਤੇ ਜੂਪੀ ਚ 20 ਥਾਵਾਂ ਤੇ ਮੱਧ ਪ੍ਰਦੇਸ਼ 2 ਬਿਹਾਰ ਦੇ ਵਿੱਚ 6 ਇਸੇ ਤਰ੍ਹਾਂ ਤੇਲੰਗਾਨਾ ਆਂਧਰਾ ਪ੍ਰਦੇਸ਼ ਮਹਾਰਾਸ਼ਟਰਾ ਕਰਨਾਟਕਾ ਕੇਰਲਾ ਤਮਲनाडु ਲਗਭਗ 12-13 ਸੂਬਿਆਂ ਦੇ ਵਿੱਚ ਕੱਲ ਦਸਿਓ ਹਜ਼ਾਰ ਕਿਸਾਨ ਮਜ਼ਦੂਰ ਇਹਨਾਂ ਐਮਪੀਜ਼ ਨੂੰ ਮੰਗ ਪੱਤਰ ਦੇਣਗੇ ਇਹਦਾ ਟਾਈਮ 11 ਤੋਂ ਲੈ ਕੇ 2 ਵਜੇ ਦੇ ਵਿੱਚ ਹੋਊਗਾ ਔਰ ਇਹ ਮੰਗ ਕਰਨਗੇ ਵੀ ਜਿਹੜਾ 22 ਜੁਲਾਈ ਤੋਂ ਮਾਨਸੂਨ 70 ਆ ਰਿਹਾ ਵਾ ਸਾਡੀ ਕਰੜੀ ਨਿਗਾਹ ਹੋਊਗੀ ਇਹਨਾਂ ਦੇ ਉੱਤੇ ਵੀ ਉਹ ਵਿਰੋਧੀ ਧਿਰਾਂ ਪ੍ਰਾਈਵੇਟ ਬਿੱਲ ਲੈ ਕੇ ਆਉਣ ਐਮਐਸਪੀ ਗਰੰਟੀ ਕਾਨੂੰਨ ਦਾ ਔਰ ਪੂਰੇ ਕਿਸਾਨਾਂ ਦੇ ਮੰਗ ਪਰਤ ਤ ਤੇ ਚਰਚਾ ਹੋਣੀ ਚਾਹੀਦੀ ਆ ਦਿਸ ਦੀ ਪਾਰਲੀਮੈਂਟ ਦੇ ਵਿੱਚ ਔਰ ਦੇਖਦੇ ਹੁਣ ਚੁਣੇ ਹੋਏ ਐਮਪੀ ਕਿਸ ਕਿਸਮ ਦਾ ਆਸ਼ਵਾਸ਼ਣ ਕੱਲ 8 ਜੁਲਾਈ ਨੂੰ ਵੱਡੇ ਇਕੱਠਾਂ ਦੇ ਵਿੱਚ ਦਿੰਦੇ ਹੈਗੇ ਨੇ ਦੂਸਰਾ ਮਾਨਸੂਨ ਸੈਟਰ ਸ਼ੁਰੂ ਹੋ ਰਿਹਾ ਬਾਅਦ ਤੇ 23 ਜੁਲਾਈ ਨੂੰ ਬਜਟ ਪੇਸ਼ ਹੋਣਾ ਅਸੀਂ ਮੰਗ ਕਰਾਂਗੇ ਆਪਣੀ ਦੇਸ਼ ਦੀ ਖਜ਼ਾਨਾ ਮੰਤਰੀ ਤੋਂ ਪ੍ਰਧਾਨ ਮੰਤਰੀ ਜੀ ਤੋਂ ਪਿਓ ਐਮਐਸਪੀ ਗਰੰਟੀ ਕਾਨੂੰਨ ਬਣਾਉਣ ਵਾਸਤੇ ਲੜਿੰਦਾ ਬਜਟ ਰੱਖਣ ਕਿਸਾਨਾਂ ਨੂੰ ਕਰਜ਼ ਮੁਕਤ ਕਰਨ ਵਾਸਤੇ ਲੜਿੰਦਾ ਬਜਟ ਰੱਖਣ ਡੀਜ਼ਲ ਤੇ ਸਬਸਿਡੀ ਚਾਹੀਦੀ ਹੈ ਡੀਜ਼ਲ ਬਹੁਤ ਮਹਿੰਗਾ ਹੈਗਾ ਜਿਹੜਾ ਸਾਡਾ ਖੇਤੀ ਖੋਜ ਵਾਸਤੇ ਐਗਰੀਕਲਚਰ ਯੂਨੀਵਰਸਿਟੀਆਂ ਦੇ ਸਪਰਦ ਦੇ ਵਿੱਚ ਉਹਨਾਂ ਵਾਸਤੇ ਰੱਖਵਾ ਬਜਟ ਹੋਵੇ ਨਵੇਂ ਬੀਜਾਂ ਦੀ ਖੋਜ ਵਾਸਤੇ ਅਲਗ ਤੋਂ ਬਜਟ ਹੋਵੇ ਕਿਉਂਕਿ ਕਾਰਪੋਰੇਟ ਕੰਪਨੀਆਂ ਸਾਡੇ ਦੇਸ਼ ਦੇ ਅਨੁਕੂਲ ਨਹੀਂ ਉਹ ਬਾਹਰ ਦੀਆਂ ਖੋਜਾਂ ਦੇ ਅਨੁਸਾਰ ਜ਼ਿਆਦਾਤਰ ਬੀਜ ਦੇ ਰਹੀਆਂ ਜਿਹੜੀਆਂ ਸਾਡੇ ਮਾਫਕ ਨਹੀਂ ਆ ਰਹੇ ਤਾਂ ਇਸ ਤਰੀਕੇ ਨਾਲ ਦੇਸ਼ ਭਰ ਦੇ ਵਿੱਚ ਨਹਿਰੀਕਰਨ ਵੱਧ ਤੋਂ ਵੱਧ ਕੀਤਾ ਜਾਵੇ ਉਹਦੇ ਵਾਸਤੇ ਰੱਖਵਾ ਬਜਟ ਹੋਵੇ ਸਹਿਕਾਰੀ ਲਹਿਰ ਨੂੰ ਜਿਹੜਾ ਵਾ ਉਹ ਉਤਸ਼ਾਹਤ ਕਰਨ ਵਾਸਤੇ ਸਾਂਝੀ ਖੇਤੀ ਨੂੰ ਵਧਾਉਣ ਵਾਸਤੇ ਉਹਦੇ ਲਈ ਕੇਂਦਰ ਅੱਡ ਤੋਂ ਬਜਟ ਜਿਹੜਾ ਵਾ ਉਹ ਪੇਸ਼ ਕਰੇ ਤੇ ਚਾਹਾਂਗੇ ਵੀ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਮੰਨਣ ਵਾਸਤੇ ਬਜਟ ਵਿੱਚ ਪ੍ਰਬੰਧਨ ਹੋਵੇ ਤਾਂ ਜੋ ਮਸਲਿਆਂ ਦਾ ਹੱਲ ਕੀਤਾ ਜਾ ਸਕੇ ਅਸੀਂ ਪੂਰੇ ਦੇਸ਼ ਭਰ ਦੇ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਹਾਂ ਵੱਧ ਤੋਂ ਵੱਧ ਗਿਣਤੀ ਵਿੱਚ ਕੱਲ ਜਿਹੜਾ ਉਹ ਮੰਗ ਪੱਤਰ ਦੇ ਵਾਲੇ ਐਕਸ਼ਨ ਦੇ ਵਿੱਚ ਸ਼ਾਮਲ ਹੋਵੋ